ਅੱਜ ਆਪਾਂ ਦੂਜੀ ਜਮਾਤ ਦੇ ਪੰਜਾਬੀ ਵਿਸ਼ੇ ਦੀ ਵਰਕਸ਼ੀਟ ਨੰਬਰ ਤਿੰਨ ਨੂੰ ਹੱਲ ਕਰਾਂਗੇ। ਪਹਿਲਾ ਪ੍ਰਸ਼ਨ, ਪਿੰਡ ਦੀ ਡਿਸਪੈਂਸਰੀ ਵਿੱਚੋਂ ਕੀ ਮੁਫਤ ਮਿਲਦਾ ਹੈ? ਇੱਕ ਪਾਣੀ, ਦੋ ਅਨਾਜ, ਤਿੰਨ ਕਿਤਾਬਾਂ, ਚਾਰ ਦਵਾਈਆਂ। ਜਿਸ ਦਾ ਸਹੀ ਉੱਤਰ ਹੈ ਚਾਰ ਦਵਾਈਆਂ। ਪ੍ਰਸ਼ਨ ਨੰਬਰ ਦੋ, ਡਾਕੀਆ ਕੀ ਵੰਡਦਾ ਹੈ? ਇੱਕ ਅਖਬਾਰਾਂ, ਦੋ ਕਿਤਾਬਾਂ, ਤਿੰਨ ਡਾਕ, ਚਾਰ ਦਵਾਈਆਂ। ਜਿਸ ਦਾ ਸਹੀ ਉੱਤਰ ਹੈ ਤਿੰਨ ਡਾਕ। ਪ੍ਰਸ਼ਨ ਨੰਬਰ ਤਿੰਨ, ਪਿੰਡ ਦੀ ਹਵਾ ਕਿਹੋ ਜਿਹੀ ਹੈ? ਇੱਕ ਗੰਦੀ, ਦੋ ਮਿੱਠੀ, ਤਿੰਨ ਠੰਡੀ, ਚਾਰ ਸਾਫ਼, ਤਾਜ਼ੀ ਅਤੇ ਖੁੱਲ੍ਹੀ। ਜਿਸ ਦਾ ਸਹੀ ਉੱਤਰ ਹੈ ਚਾਰ ਸਾਫ਼, ਤਾਜ਼ੀ ਅਤੇ ਖੁੱਲ੍ਹੀ। ਪ੍ਰਸ਼ਨ ਨੰਬਰ ਚਾਰ, ਬੱਦਲਾਂ ਨੂੰ ਵੇਖ ਕੇ ਕੌਣ ਪੈਲਾਂ ਪਾਉਂਦਾ ਹੈ? ਇੱਕ ਸ਼ੇਰ, ਦੋ ਤੋਤਾ, ਤਿੰਨ ਮੋਰ, ਚਾਰ ਚਿੜੀ। ਜਿਸ ਦਾ ਸਹੀ ਉੱਤਰ ਹੈ ਤਿੰਨ ਮੋਰ। ਪ੍ਰਸ਼ਨ ਨੰਬਰ ਪੰਜ, ਤੋਤਿਆਂ ਦੀ ਉਡਾਰ ਕਿੱਥੇ ਆਈ ਹੈ? ਇੱਕ ਸੇਬਾਂ ਤੇ, ਦੋ ਅੰਬੀਆਂ ਤੇ, ਤਿੰਨ ਅਮਰੂਦਾਂ ਤੇ, ਚਾਰ ਜਾਮਨਾਂ ਤੇ। ਜਿਸ ਦਾ ਸਹੀ ਉੱਤਰ ਹੈ ਦੋ ਅੰਬੀਆਂ ਤੇ। ਪ੍ਰਸ਼ਨ ਨੰਬਰ ਛੇ, ਉਡਾਰੀ ਕਿਸ ਨੇ ਲਗਾਈ ਹੈ? ਇੱਕ ਮੈਨਾ ਨੇ, ਦੋ ਚਿੜੀਆਂ ਨੇ, ਤਿੰਨ ਕਬੂਤਰਾਂ ਨੇ, ਚਾਰ ਕਾਵਾਂ ਨੇ। ਜਿਸ ਦਾ ਸਹੀ ਉੱਤਰ ਹੈ ਤਿੰਨ ਕਬੂਤਰਾਂ ਨੇ। ਪ੍ਰਸ਼ਨ ਨੰਬਰ ਸੱਤ, ਉਡਾਰੀ ਮਾਰਨ ਲਈ ਖੰਭ ਕਿਸ ਨੇ ਖੋਲ੍ਹੇ ਹਨ? ਇੱਕ ਕਬੂਤਰਾਂ ਨੇ, ਦੋ ਤੋਤਿਆਂ ਨੇ, ਤਿੰਨ ਗੁਟਾਰਾਂ ਨੇ, ਚਾਰ ਇੱਲਾਂ ਨੇ। ਜਿਸ ਦਾ ਸਹੀ ਉੱਤਰ ਹੈ ਚਾਰ ਇੱਲਾਂ ਨੇ। ਪ੍ਰਸ਼ਨ ਨੰਬਰ ਅੱਠ, ਕੁੱਕੜੀਆਂ ਡੈਸ਼ ਵੀ ਚੁਗਣ ਲੱਗ ਪਈਆਂ ਸਨ। ਇੱਕ ਚੋਗਾ, ਦੋ ਕਣਕ, ਤਿੰਨ ਬਾਜਰਾ, ਚਾਰ ਚਾਰਾ। ਜਿਸ ਦਾ ਸਹੀ ਉੱਤਰ ਹੈ ਇੱਕ ਚੋਗਾ। ਪ੍ਰਸ਼ਨ ਨੰਬਰ ਨੌਂ, ਕਿਹੜਾ ਲਗਾਖਰ ਅਧਕ ਵਾਲਾ ਸ਼ਬਦ ਹੈ? ਇੱਕ ਰੰਦਾ, ਦੋ ਸੱਪ, ਤਿੰਨ ਸੇਬ, ਚਾਰ ਮੋਟਰ। ਜਿਸ ਦਾ ਸਹੀ ਉੱਤਰ ਹੈ ਦੋ ਸੱਪ। ਪ੍ਰਸ਼ਨ ਨੰਬਰ ਦਸ, ਕੁੱਕੜੀਆਂ ਨੇ ਵਾਰੀ-ਵਾਰੀ ਕੀ ਪੀਤਾ? ਇੱਕ ਦੁੱਧ, ਦੋ ਜੂਸ, ਤਿੰਨ ਪਾਣੀ, ਚਾਰ ਦਵਾਈ। ਜਿਸ ਦਾ ਸਹੀ ਉੱਤਰ ਹੈ ਤਿੰਨ ਪਾਣੀ। ਪ੍ਰਸ਼ਨ ਨੰਬਰ ਗਿਆਰਾਂ, ਬੱਦਲ ਥਾਂ-ਥਾਂ ਕੀ ਵਰਤਾਉਂਦੇ ਹਨ? ਇੱਕ ਗਰਮੀ, ਦੋ ਠੰਡ, ਤਿੰਨ ਰੌਸ਼ਨੀ, ਚਾਰ ਬਿਜਲੀ। ਜਿਸ ਦਾ ਸਹੀ ਉੱਤਰ ਹੈ ਦੋ ਠੰਡ। ਪ੍ਰਸ਼ਨ ਨੰਬਰ ਬਾਰਾਂ, ਨਿੰਮ ਦੀ ਦਾਤਣ ਕਰਨ ਨਾਲ ਦੰਦਾਂ ਨੂੰ ਕੀ ਹੁੰਦਾ ਹੈ? ਇੱਕ ਖੱਟੇ ਹੁੰਦੇ ਹਨ, ਦੋ ਮਜ਼ਬੂਤ ਹੁੰਦੇ ਹਨ, ਤਿੰਨ ਚਿੱਟੇ ਹੁੰਦੇ ਹਨ, ਚਾਰ ਜਲਦੀ ਟੁੱਟਦੇ ਹਨ। ਜਿਸ ਦਾ ਸਹੀ ਉੱਤਰ ਹੈ ਦੋ ਮਜ਼ਬੂਤ ਹੁੰਦੇ ਹਨ। ਪ੍ਰਸ਼ਨ ਨੰਬਰ ਤੇਰਾਂ, ਖੇਤਾਂ ਵਿੱਚ ਕਿਹੜਾ-ਕਿਹੜਾ ਅਨਾਜ ਪੈਦਾ ਹੁੰਦਾ ਹੈ? ਖੇਤਾਂ ਵਿੱਚ ਕਣਕ, ਮੱਕੀ, ਬਾਜਰਾ, ਚੌਲ ਆਦਿ ਅਨਾਜ ਪੈਦਾ ਹੁੰਦਾ ਹੈ। ਪ੍ਰਸ਼ਨ ਨੰਬਰ ਚੌਦਾਂ, ਕਿਸ ਪੰਛੀ ਦੀ ਆਵਾਜ਼ ਮਿੱਠੀ ਹੁੰਦੀ ਹੈ? ਕੋਇਲ ਪੰਛੀ ਦੀ ਆਵਾਜ਼ ਮਿੱਠੀ ਹੁੰਦੀ ਹੈ।
ਪ੍ਰਸ਼ਨ ਨੰਬਰ ਪੰਦਰਾਂ, ਅੱਬੂ ਨੇ ਕਿਹੜੇ-ਕਿਹੜੇ ਰੰਗ ਦੀਆਂ ਕੁੱਕੜੀਆਂ ਖਰੀਦੀਆਂ ਸਨ? ਅੱਬੂ ਨੇ ਕਾਲੇ ਅਤੇ ਚਿੱਟੇ ਰੰਗ ਦੀਆਂ ਕੁੱਕੜੀਆਂ ਖਰੀਦੀਆਂ ਸਨ। ਪ੍ਰਸ਼ਨ ਨੰਬਰ ਸੋਲਾਂ, ਖੇਤਾਂ ਵਿੱਚ ਮੋਟਰਾਂ ਕਿਸ ਨਾਲ ਚੱਲਦੀਆਂ ਹਨ? ਖੇਤਾਂ ਵਿੱਚ ਮੋਟਰਾਂ ਬਿਜਲੀ ਨਾਲ ਚੱਲਦੀਆਂ ਹਨ। ਪ੍ਰਸ਼ਨ ਨੰਬਰ ਸਤਾਰਾਂ, ਅੱਬੂ ਨੇ ਕੁੱਕੜੀਆਂ ਨੂੰ ਵੱਖ-ਵੱਖ ਕਿਉਂ ਬੰਦ ਕੀਤਾ ਸੀ? ਕਿਉਂਕਿ ਕੁੱਕੜੀਆਂ ਆਪਸ ਵਿੱਚ ਲੜ ਪਈਆਂ ਸਨ। ਪ੍ਰਸ਼ਨ ਨੰਬਰ ਅਠਾਰਾਂ, ਆਪਣੇ ਪਿੰਡ ਬਾਰੇ ਚਾਰ ਸਤਰਾਂ ਲਿਖੋ। ਇੱਕ, ਮੇਰਾ ਪਿੰਡ ਬਹੁਤ ਵੱਡਾ ਹੈ। ਦੋ, ਮੇਰਾ ਪਿੰਡ ਬਹੁਤ ਸੋਹਣਾ ਹੈ। ਤਿੰਨ, ਮੇਰੇ ਪਿੰਡ ਵਿੱਚ ਇੱਕ ਸਕੂਲ ਹੈ। ਚਾਰ, ਮੇਰੇ ਪਿੰਡ ਵਿੱਚ ਇੱਕ ਛੱਪੜ ਹੈ। ਪ੍ਰਸ਼ਨ ਨੰਬਰ ਉੱਨੀ, ਹੇਠ ਲਿਖੇ ਸ਼ਬਦਾਂ ਦੇ ਜੋੜੇ ਬਣਾਓ। ਖੇਤ ਫਸਲ, ਉਡਾਰੀ ਪੰਛੀ, ਡਿਸਪੈਂਸਰੀ ਦਵਾਈਆਂ, ਕੁੱਕੜੀਆਂ ਕੁੜ-ਕੁੜ। ਪ੍ਰਸ਼ਨ ਨੰਬਰ ਵੀਹ, ਉਪਰੋਕਤ ਤਸਵੀਰ ਬਾਰੇ ਚਾਰ ਸਤਰਾਂ ਲਿਖੋ। ਇੱਕ, ਬੱਚੇ ਖੇਡ ਰਹੇ ਹਨ। ਦੋ, ਘਰ ਵਿੱਚ ਇੱਕ ਵੱਡਾ ਰੁੱਖ ਲੱਗਿਆ ਹੋਇਆ ਹੈ। ਤਿੰਨ, ਕੁੱਕੜੀਆਂ ਦਾਣੇ ਚੁਗ ਰਹੀਆਂ ਹਨ। ਚਾਰ, ਅਸਮਾਨ ਵਿੱਚ ਬੱਦਲ ਛਾਏ ਹੋਏ ਹਨ।
Thank you for watching. Video को लाइक करें, चैनल को सब्सक्राइब करें।